ਹੋ ਬਰਬਾਦ ਸਿਆਪਾ ਕਰੋ, ਹਾਏ ਹਾਏ ਭਗਵੰਤ ਮਾਨ, ਹਾਏ ਹਾਏ ਪੱਕੀ ਸਿੱਖਿਆ ਕ੍ਰਾਂਤੀ, ਹਾਏ ਹਾਏ ਇਸ਼ਤਿਹਾਰਾਂ ਵਾਲੀ ਸਰਕਾਰ, ਹਾਏ ਹਾਏ ਮੁੱਖ ਮੰਤਰੀ, ਹਾਏ ਹਾਏ। ਜਿੰਦਾਬਾਦ। ਪੁਲਿਸ ਪ੍ਰਸ਼ਾਸਨ, ਹਾਏ ਹਾਏ ਭਗਵੰਤ ਮਾਨ, ਹਾਏ ਹਾਏ ਜਿੰਦਾਬਾਦ। ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਪੁਲਿਸ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਸਰ, ਬੇਸਿਕਲੀ ਸਾਡੀ ਇੱਕੋ ਹੀ ਡਿਮਾਂਡ ਹੈ ਔਰ ਪਿਛਲੇ ਗਿਆਰਾਂ ਸਾਲ ਦੀ ਇਹੀ ਚੱਲ ਰਹੀ ਹੈ। ਪਹਿਲੇ ਵਾਲੀ ਸਰਕਾਰਾਂ ਦੇ ਅ, ਅੱਗੇ ਵੀ ਆਪਾਂ ਇਹੀ ਡਿਮਾਂਡ ਰੱਖੀ ਸੀ ਤੇ ਰਾਈਟ now ਇਸ ਸਰਕਾਰ ਦੇ ਅੱਗੇ ਵੀ ਆਪ ਸਾਡੀ ਇਹੀ ਡਿਮਾਂਡ ਹੈ to regular regularize the meritorious staff in the Department of Education. ਇਹਦੇ ਇਲਾਵਾ ਸਾਡੀ ਕੋਈ ਡਿਮਾਂਡ ਹੋਰ ਨਹੀਂ ਹੈ।
ਅੱਜ ਆਏ ਸੀਗੇ, ਪੁਲਿਸ ਵੱਲੋਂ ਵੀ ਧੱਕਾ ਮੁੱਕੀ ਗਈ ਹੈ, ਕੀ ਕਹਿਣਾ?
ਬਿਲਕੁਲ। ਦੇਖੋ ਜੀ, ਜਦੋਂ ਸੁਣਵਾਈ ਕਿਸੇ ਵੀ ਪੱਖ ਤੇ ਨਾ ਹੋਵੇ ਤਾਂ ਬੰਦਾ ਮਜਬੂਰ ਹੋ ਜਾਂਦਾ ਹੈ। ਅ, ਸਾਡੀ ਵੀ ਕੋਈ ਪੁਲਿਸ ਦੇ ਨਾਲ ਕੋਈ ਖਹਿਬਾਜੀ ਤਾਂ ਹੈ ਨਹੀਂ ਵੀ ਇਹਨਾਂ ਦੇ ਨਾਲ ਆਪਾਂ ਆ ਕੇ ਭਿੜ ਜਾਈਏ। ਐਜੂਕੇਸ਼ਨ ਮਿਨਿਸਟਰ ਕੋਲ ਜਾਓ ਤਾਂ ਉਹ ਕਹਿੰਦੇ ਵੀ ਮੇਰੇ ਕੋਲ ਕੋਈ ਪਾਵਰ ਨਹੀਂ ਹੈਗੀ, ਤੁਸੀਂ ਸੀਐਮ ਨਾਲ ਗੱਲ ਕਰੋ, ਪਾਵਰ ਉਹਨਾਂ ਕੋਲ ਹੈ। ਵਿੱਤ ਮੰਤਰੀ ਕੋਲ ਜਾਂਦੇ ਆ, ਉਹ ਜਾਂ ਤਾਂ ਸਾਡੀ ਮੀਟਿੰਗਸ ਪੋਸਟਪੋਨ ਕਰਦੇ ਰਹਿੰਦੇ ਨੇ ਤੇ ਜਾਂ ਸਾਡੀ ਸੁਣਵਾਈ ਨਹੀਂ ਹੈਗੀ। ਸੀਐਮ ਸਰ ਜਿਹੜੇ ਸਾਡੇ ਸਕੂਲਸ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਬਾਈ ਰੂਲ ਉਹਨਾਂ ਨੇ ਸਾਡੇ ਨਾਲ ਮੀਟਿੰਗ ਕਰਨੀ ਹੁੰਦੀ ਹੈ, ਬੀਓਜੀ ਦੇ ਥਰੂ ਕਰ ਲਓ ਜਾਂ ਵੈਸੇ ਕਹਿ ਲਓ, ਲੇਕਿਨ ਅੱਜ ਤੱਕ ਉਹਨਾਂ ਨੇ ਸਾਡੇ ਨਾਲ ਇੱਕ ਮੀਟਿੰਗ ਨਹੀਂ ਕੀਤੀ। ਜਦ ਸਾਨੂੰ ਕੋਈ ਮੰਤਰੀ ਸੁਣਨ ਨੂੰ ਨਹੀਂ ਰਾਜੀ ਤੇ ਦੂਜੇ ਪਾਸੇ ਇਹ ਕਹਿੰਦੇ ਨੇ ਜੀ ਸਾਡੇ ਸਾਰੇ ਦਰਵਾਜ਼ੇ ਖੁੱਲੇ ਨੇ, ਤਾਂ ਮੈਨੂੰ ਉਹ ਦਰਵਾਜ਼ਾ ਹੀ ਦੱਸ ਦਿਓ ਵੀ ਕਿਹੜਾ ਦਰਵਾਜ਼ਾ ਹੈ ਜਿਹੜਾ ਜਿਹੜਾ ਤੁਹਾਡਾ ਖੁੱਲ੍ਹਾ ਹੈ, ਜਿੱਥੋਂ ਜਾ ਕੇ ਆਪਾਂ ਗੱਲ ਕਰ ਸਕਦੇ ਹਾਂ, ਕਿਉਂਕਿ ਬਾਕੀ ਦਰਵਾਜ਼ੇ ਸਾਨੂੰ ਕੋਈ ਨ- ਨਜ਼ਰ ਨਹੀਂ ਆ ਰਹੇ। ਫਿਰ ਸਾਡੇ ਕੋਲ ਇੱਕੋ ਇੱਕ ਇਹੀ ਤਰੀਕਾ ਬਚਦਾ ਕਿ ਆਪਾਂ ਸੰਗਰੂਰ ਆ ਜਾਈਏ, ਇਹਨਾਂ ਨਾਲ ਭਿੜੀਏ ਤੇ ਇਹਨਾਂ ਤੋਂ ਮੀਟਿੰਗ ਲੈ ਕੇ ਜਾਈਏ। ਹੁਣ ਤਾਂ ਸਾਡਾ ਮੀਟਿੰਗ ਦਾ ਵੀ ਮੁੱਦਾ ਨਹੀਂ ਰਹਿ ਗਿਆ, because ਇਹਨਾਂ ਦੀ ਮੀਟਿੰਗਸ ਮੀਟਿੰਗਸ ਆ ਇੱਕ ਮਜ਼ਾਕ ਬਣ ਗਈਆਂ। ਇਹਨਾਂ ਨੇ ਮੀਟਿੰਗ ਨਾਲ ਮੀਟਿੰਗ ਦੇ ਦੇ ਕੇ ਡੰਗ ਟਪਾ ਰਹੇ ਨੇ। ਮੀਟਿੰਗ ਤੇ ਬੁਲਾ ਲੈਂਦੇ ਨੇ, ਸੁਣ ਲੈਂਦੇ ਨੇ, ਕਿ ਸੁਣਦੇ ਮਨ ਕੀਤਾ ਸੁਣ ਲਿਆ, ਨਹੀਂ ਕੀਤਾ ਨਾ ਤਾਂ ਨਹੀਂ ਸੁਣਨਾ, ਤਾਂ ਨਵੀਂ ਮੀਟਿੰਗ ਆ ਜਾਏਗੀ ਤੁਹਾਡੇ ਕੋਲ। ਬਸ ਮੀਟਿੰਗ ਲਈ ਚਲੋ, ਉਹਦਾ ਹੱਲ ਕੋਈ ਨਹੀਂ, ਸੋਲੂਸ਼ਨ ਕੋਈ ਨਹੀਂ। ਹੁਣ ਤੱਕ ਆਪਾਂ ਆਲਮੋਸਟ ਆਲਮੋਸਟ ਪੰਜ ਤੋਂ ਛੇ, ਛੇ ਤੋਂ ਛੇ ਤੋਂ ਸੱਤ ਮੀਟਿੰਗਸ ਆਪਾਂ ਐਜੂਕੇਸ਼ਨ ਮਿਨਿਸਟਰ ਨਾਲ ਕਰ ਚੁੱਕੇ ਹਾਂ ਔਰ ਇੰਨੀਆਂ ਮੀਟਿੰਗਸ ਆਪਾਂ ਵਿੱਤ ਮੰਤਰੀ ਨਾਲ ਕਰ ਚੁੱਕੇ ਹਾਂ, ਇੰਨੀਆਂ ਮੀਟਿੰਗਸ ਆਪਾਂ ਅਲੱਗ-ਅਲੱਗ ਮੰਤਰੀਆਂ ਨਾਲ, ਐਮਐਲਏਜ਼ ਨਾਲ ਕਰ ਚੁੱਕੇ ਹਾਂ, ਲੇਕਿਨ ਅੱਜ ਵੀ ਸਾਡਾ ਕੋਈ ਸੋਲੂਸ਼ਨ ਨਹੀਂ ਨਿਕਲਿਆ ਇਹਨਾਂ ਕੋਲ।
ਅੱਜ ਧਰਨੇ ਦੀ ਕੀ ਰੂਪਰੇਖਾ ਰਹੇਗੀ, ਕਿੰਨੀ ਦੇਰ ਤੱਕ ਧਰਨਾ ਹੈ?
ਸਰ, ਇਹ ਧਰਨਾ ਹੁਣ ਅੱਜ ਆਪਾਂ ਸੀਐਮ ਸਰ ਦੀ ਮੀਟਿੰਗ ਦੀ ਡਿਮਾਂਡ ਕੀਤੀ ਹੈ, ਨਹੀਂ ਮਿਲਦੀ ਤਾਂ ਆਪਾਂ ਬੈਠੇ ਹਾਂ, ਕੋਈ ਨਹੀਂ, ਟਾਈਮ ਹੈਗਾ ਸਾਡਾ, ਇਹਨਾਂ ਕੋਲ ਵੀ ਟਾਈਮ ਵਾਧੂ ਹੋਏਗਾ। ਜੇ ਜੇ ਇਹਨਾਂ ਕੋਲ ਹੈ ਤਾਂ ਵੀ ਬੈ- ਆਪਾਂ ਆਪਾਂ ਵੀ ਬੈਠੇ ਹਾਂ, ਆਪਾਂ ਅੱਜ ਆਪਣੀ ਗੱਲ ਮਨਵਾਏ ਬਗੈਰ ਨਹੀਂ ਜਾਣਾ ਇੱਥੋਂ।
ਕੀ ਨਾਮ?
ਵਿਕਾਸ।
ਵਿਕਾਸ ਜੀ, ਕੀ ਕਹਿਣਾ ਚਾਹੋਗੇ ਕਿ ਜਦੋਂ ਸਰਕਾਰ ਆਈ ਸੀ, ਉਹ ਤੋਂ ਬਾਅਦ ਕਹਿੰਦੇ ਸੀ ਕਿ ਉਹ ਧਰਨਾ ਨਹੀਂ ਲੱਗੇਗਾ, ਕੋਈ ਧੱਕਾ ਮੁੱਕੀ, ਕੀ ਕਹਿਣਾ ਚਾਹੋਗੇ?
ਸਰ, ਜਦੋਂ ਦੋ ਹਜ਼ਾਰ ਬਾਈ ਵਿੱਚ ਆਪ ਸਰਕਾਰ ਆਈ ਸੀ, ਵਾਕਈ ਬਹੁਤ ਜ਼ਿਆਦਾ ਖੁਸ਼ੀ ਹੋਈ ਸੀ ਕਿ ਐਜੂਕੇਸ਼ਨ ਦੇ ਨਾਮ ਤੇ ਅ, ਸਰਕਾਰ ਇਹ ਆਈ ਹੈ ਤੇ ਐਜੂਕੇਸ਼ਨ ਦਾ ਜ਼ਰੂਰ ਭਲਾ ਕਰੇਗੀ। ਬਟ ਅੱਜ ਬੜੀ ਨਿਰਾਸ਼ਾ ਦੇਖਣ ਨੂੰ ਮਿਲ ਰਹੀ ਹੈ ਕਿ ਅ, ਗਿਆਰਾਂ ਸਾਢੇ ਗਿਆਰਾਂ ਸੌ ਦਿਨ ਹੋ ਚੁੱਕੇ ਹਨ, ਬਟ ਸਰਕਾਰ ਨੇ ਐਜੂਕੇਸ਼ਨ ਦੇ ਨਾਮ ਤੇ ਸਿਰਫ ਫਰਾਡ ਹੀ ਕੀਤਾ ਹੈ। ਉਹਨਾਂ ਨੇ ਸਿੱਖਿਆ ਕ੍ਰਾਂਤੀ ਦਾ ਪ੍ਰਚਾਰ ਕੀਤਾ, ਬਟ ਇਹ ਸਾਰੀ ਸਿੱਖਿਆ ਕ੍ਰਾਂਤੀ ਬਿਲਕੁਲ ਫੋਕੀ ਹੈ, ਨਕਾਰਾ ਹੈ। ਸਾਡੇ ਸ- ਸਾਡੇ ਸਕੂਲ ਦੇ ਟੀਚਰ ਇੰਨੇ ਬਿਹਤਰ ਨਤੀਜੇ ਨਤੀਜੇ ਹਰ ਸਾਲ ਦੇ ਰਹੇ ਹਨ, ਬਟ ਕੋਈ ਸਾਰ ਨਹੀਂ ਲੈ ਰਹੀ ਇਹ ਸਰਕਾਰ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅ, ਇਹਨਾਂ ਨੇ ਸਕੂਲ ਆਫ ਐਮੀਨੈਂਸ ਖੋਲ੍ਹੇ ਸੀ, ਇੱਕ ਸੌ ਸਤਾਰਾਂ ਐਮੀਨੈਂਸ ਸਕੂਲ ਇਹਨਾਂ ਨੇ ਖੋਲ੍ਹੇ ਆ, ਜਿਨ੍ਹਾਂ ਵਿੱਚੋਂ ਸਿਰਫ ਔਰ ਸਿਰਫ ਦੋ ਮੈਰਿਟਸ ਜਿਹੜੀਆਂ ਆਈਆਂ, ਤੇ ਸਾਡੇ ਸਕੂਲ ਜਿਹੜੇ ਸਿਰਫ ਦਸ ਸਕੂਲ ਹਨ ਮੈਰੀਟੋਰੀਅਸ ਸਕੂਲ, ਉਹਨਾਂ ਵਿੱਚੋਂ ਅਸੀਂ ਦਸ ਸਕੂਲਾਂ ਵਿੱਚੋਂ ਸੈਂਤੀ ਮੈਰਿਟਸ ਪ੍ਰੋਡਿਊਸ ਕੀਤੀਆਂ। ਜੇਕਰ ਇਕਤਾਲੀ ਬੱਚੇ ਆਈਆਈਟੀ 'ਚ ਸਿਲੈਕਟ ਹੋਏ, ਉਹਨਾਂ ਵਿੱਚੋਂ ਇੱਕੀ ਬੱਚੇ ਸਾਡੇ ਸਕੂਲ ਦੇ ਸੀ। ਮਤਲਬ ਕਿ ਨੀਟ ਵਿੱਚ ਵੀ ਜਿਹੜਾ ਸੱਠ ਤੋਂ ਸੱਤਰ ਪਰਸੈਂਟ ਜਿਹੜੇ ਇ- ਬੱਚੇ ਜਿਹੜੇ ਸਾਡੇ ਸਕੂਲ ਦੇ ਆ। ਤੇ ਮੈਰਿਟਾਂ ਲਾ ਲਓ, ਨੀਟ ਦੇ ਰਿਜ਼ਲਟ ਲਾ ਲਓ, ਸੀਐਮਏ ਦੇ ਰਿਜ਼ਲਟ ਲਾ ਲਓ, ਜੇਈ ਦੇ ਰਿਜ਼ਲਟ ਲਾ ਲਓ, ਹਰੇਕ ਰਿਜ਼ਲਟ ਆਪਣੇ ਰਿਜ਼ਲਟ ਦੇ ਵਿੱਚ ਇਨਕਲੂਡ ਕਰਕੇ ਦੱਸਦੇ ਹਨ, ਬਟ ਕਦੀ ਵੀ ਸਾਡੀ ਸਾਰ ਨਹੀਂ ਲੈਂਦੇ। ਹੁਣ ਸਾਡੀ ਨਾ ਸਾਰ ਕੋਈ ਸਿੱਖਿਆ ਮੰਤਰੀ ਲੈ ਰਿਹਾ, ਨਾ ਮੁੱਖ ਮੰਤਰੀ ਲੈ ਰਿਹਾ, ਨਾ ਸਾਡਾ ਸਾਥ ਕੋਈ ਹੋਰ ਦੇ ਰਿਹਾ, ਤੇ ਅਸੀਂ ਕਿੱਥੇ ਜਾਈਏ? ਜਾਈਏ ਤੇ ਕਿੱਥੇ ਜਾਈਏ? ਗਿਆਰਾਂ ਸਾਲ ਦੇ ਅਸੀਂ ਸੜਕਾਂ ਤੇ ਰੁਲਦੇ ਪਏ ਆ। ਇੰਨੇ ਪੜ੍ਹੇ ਲਿਖੇ ਸੜਕਾਂ ਤੇ ਰੁਲਣ ਲਈ ਥੋੜ੍ਹਾ ਆਪਾਂ ਇੰਨੀ ਮਿਹਨਤ ਕੀਤੀ ਹੈ।
ਬਹੁਤ ਹੀ ਪਿਆਰ ਤੇ ਸਤਿਕਾਰ ਨਾਲ
ਸਾਨੂੰ ਆਪਣੇ ਬਣਦੇ ਹੱਕ ਦਿੱਤੇ ਦਿੱਤੇ ਜਾਣ, ਇਹੀ ਅਸੀਂ ਸਰਕਾਰ ਅੱਗੇ ਗੁਜ਼ਾਰਿਸ਼ ਕਰਦੇ ਹਾਂ।
ਮੈਰੀਟੋਰੀਅਸ ਟੀਚਰ ਯੂਨੀਅਨ ਦੇ ਸੱਦੇ ਤੇ ਤੁਸੀਂ ਅੱਜ ਤਪਦੀ ਗਰਮੀ ਤੇ ਕੁਝ ਠੰਡ ਦੇ ਮੌਸਮ ਦੇ ਵਿੱਚ ਦੋਵੇਂ ਤਰ੍ਹਾਂ ਦਾ ਮੌਸਮ ਤੁਸੀਂ ਹੰਢਾ ਰਹੇ ਹੋ।
ਤੇ ਸਾਡੇ ਸਕੂਲ ਦੀ ਵੀ ਸਾਰ ਲਿੱਤੀ ਜਾਵੇ, ਸਾਡੀ ਵੀ ਸਾਰ ਲਿੱਤੀ ਜਾਵੇ, ਸਾਨੂੰ ਬਣਦੇ ਹੱਕ ਦਿੱਤੇ ਜਾਣ। ਤੇ ਸਿੱਖਿਆ ਕ੍ਰਾਂਤੀ ਜਿਹੜੀ ਹੈ ਐਕਚੁਅਲ ਵਿੱਚ ਜਿਹੜੀ ਹੈ ਇਸੇ ਸਕੂਲਾਂ ਤੋਂ ਹੀ ਆਣੀ ਹੈ, ਇਸੇ ਸਕੂਲਾਂ ਤੋਂ ਹੀ ਆ ਰਹੀ ਹੈ।
ਪੰਜਾਬ ਸਰਕਾਰ ਜਿਸ ਤਰ੍ਹਾਂ ਦੇ ਵਾਅਦੇ ਤੁਹਾਡੇ ਨਾਲ ਕਰਕੇ ਆਏ ਸੀ ਤੇ ਸਾਰੀ।
ਸੋ ਜੈ ਜਨਤਾ, ਜੈ ਸੰਘਰਸ਼।
ਨਾਮ ਆ ਜੀ ਆਪਣਾ?
ਹਾਂਜੀ, ਮੇਰਾ ਨਾਮ ਬੂਟਾ ਸਿੰਘ ਮਾਨ,
ਕਿਹੜੀ ਯੂਨੀਅਨ ਆ ਤੁਹਾਡੀ?
ਮੈਰੀਟੋਰੀਅਸ ਟੀਚਰ ਯੂਨੀਅਨ ਪੰਜਾਬ ਤੋਂ ਜੀ, ਜੋ ਅੱਜ ਇੱਥੇ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕੀਤਾ ਗਿਆ ਸੀ ਭਗਵੰਤ ਸਿੰਘ ਮਾਨ ਦਾ। ਤਾਂ ਖੁਦ ਮੁੱਖ ਮੰਤਰੀ ਇਹਨਾਂ ਸਕੂਲਾਂ ਦੇ ਪ੍ਰੈਜ਼ੀਡੈਂਟ ਨੇ, ਮੈਰੀਟੋਰੀਅਸ ਸਕੂਲਾਂ ਦੇ। ਨਤੀਜੇ ਬੜੇ ਅੱਛੇ ਨੇਗੇ, ਬਹੁਤ ਜ਼ਿਆਦੇ ਆ। ਇੱਕ ਸੌ ਇਕੱਤੀ ਜਿਹੜਾ ਜੇਈ ਬੱਚਿਆਂ ਨੇ, ਇੱਕ ਸੌ ਇਕੱਤੀ ਨੇ ਜੇਈ ਕਲੀਅਰ ਕੀਤਾ, ਇੱਕੀ ਨੇ ਜੇਈ ਐਡਵਾਂਸ ਕੀਤਾ, ਦੋ ਸੌ ਪੰਦਰਾਂ ਦੇ ਕਰੀਬ ਬੱਚੇ ਜਿਹੜੇ ਨੀਟ 'ਚ ਗਏ ਨੇਗੇ। ਇਸ ਤੋਂ ਇਲਾਵਾ ਇੱਕ ਸੌ ਪੰਤਾਲੀ ਬੱਚਿਆਂ ਨੇ ਜਿਹੜਾ ਹੈਗਾ ਸੀਐਮਏ ਕੀਤਾਗਾ। ਪਰ ਇਸ ਦੇ ਬਾਵਜੂਦ ਵੀ ਜਿਹੜਾ ਇਹ ਸਰਕਾਰ ਆ, ਬਿਲਕੁਲ ਜਿਹੜਾ ਮੁੱਲ ਨਹੀਂ ਪਾ ਰਹੀ ਮੈਰੀਟੋਰੀਅਸ ਅਧਿਆਪਕਾਂ ਦੇ ਨਤੀਜਿਆਂ ਦਾ, ਉਹਨਾਂ ਨੂੰ ਸਿੱਖਿਆ ਵਿਭਾਗ ਵਿੱਚ ਰੈਗੂਲਰ ਨਹੀਂ ਕਰ ਰਹੀ। ਲੰਬੇ ਸਮੇਂ ਤੋਂ ਜਿਹੜਾ ਸੜਕਾਂ ਤੇ ਅਸੀਂ ਉਤਰੇ ਹੋਏ ਆਂਗੇ। ਇਹ ਸਰਕਾਰ ਆ ਜਿਹੜੀ ਸਿੱਖਿਆ ਦਾ ਨਾਅਰਾ ਦੇ ਕੇ ਆਈ ਆ, ਇਹ ਲੋਕਾਂ ਦੇ ਅੱਖੀਂ ਪੱਟਾ ਪਾਉਣ ਵਾਲੀ ਗੱਲ ਆ, ਕਿਉਂਕਿ ਇਹ ਸੰਤਾਪ ਅਸੀਂ ਹੰਢਾ ਰਹੇ ਹਾਂ। ਸਿੱਖਿਆ ਦਾ ਵਿਕਾਸ ਕਰ ਰਹੇ ਹਾਂ, ਖੁਦ ਜਿਹੜੇ ਗਰੀਬ ਘਰਾਂ ਦੇ ਬੱਚੇ ਨੇ ਜਿਨ੍ਹਾਂ ਨੂੰ ਪੜ੍ਹਾ ਲਿਖਾ ਕੇ ਉੱਚ ਕੋਟੀ ਦੇ ਅਫਸਰ ਬਣਾ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇਹ ਬੱਚਾ ਜਿਹੜਾ ਝੋਨਾ ਲਾ ਰਿਹਾ ਹੈਗਾ, ਸਾਡੇ ਮੈਰੀਟੋਰੀਅਸ ਸਕੂਲ ਦਾ ਹੈਗਾ। ਇਹਨੇ ਬੱਚੇ ਨੇ ਜਿਹੜਾ ਜੇਈ ਐਡਵਾਂਸ ਕੀਤਾਗਾ।
ਤਾਂ ਕੋਈ ਟੀਚਰਾਂ ਦੀਆਂ ਸੇਵਾਵਾਂ ਦੇ ਪ੍ਰਤੀ ਗੱਲ ਨਹੀਂ ਕੀਤੀ ਕਦੇ ਵੀ ਸਿੱਖਿਆ ਵਿਭਾਗ ਵਿੱਚ ਰੈਗੂਲਰ ਕਰੀਏ।
ਹੱਲ ਕਰੋ। ਇੰਨੇ ਪੈਸੇ ਉਹ ਦੇਣ, ਕਦੇ ਦੋ ਸਲਵਾਰ ਕਿੱਥੋਂ ਲੱਗ ਜਾਵੇ। ਉਹਨਾਂ ਨੇ ਬਠਿੰਡੇ ਤਾਂ ਅਸੀਂ ਸੰਗਰੂਰ ਉਹਦੀ ਕੁੜੀ ਦੀ ਟ੍ਰਾਂਸਫਰ ਕਰਤੀ ਉੱਥੇ, ਉਹਦਾ ਜਾਣੀ ਕਿ ਬਦਲਤਾ ਸਕੂਲ।
ਇੱਥੋਂ ਤੱਕ ਹੱਦ ਆ ਵੀ ਦਸ ਸਾਲਾਂ ਵਿੱਚ ਜਿਹੜਾ ਤਨਖਾਹ ਵਾਧਾ ਬਹੁਤ ਥੋੜ੍ਹਾ ਹੋਇਆਗਾ ਤੇ ਅਧਿਆਪਕਾਂ ਨੂੰ ਆਪਣੇ ਘਰ ਚਲਾਉਣੇ ਵੀ ਬਹੁਤ ਜ਼ਿਆਦਾ ਔਖੇ ਹੋਏ ਪਏ ਨੇ।
ਇਹ ਇਹ ਹਾਲਤ ਆ ਉਹਨਾਂ ਬੱਚਿਆਂ ਦੀ। ਸਾਨੂੰ ਪਤਾ ਜਿਹੇ ਜਿਹੇ ਪਿੰਡਾਂ ਦੇ ਵਿੱਚੋਂ ਅਸੀਂ ਪੜ੍ਹਾ ਕੇ ਤੋਰਦੇ ਹਾਂ ਉਹ ਬੱਚੇ, ਉਹ ਬੱਚਿਆਂ ਬੱਚਿਆਂ ਕੋਲੇ ਪੜ੍ਹਾਈ ਹੈ, ਲਿਆਕਤ ਹੈ, ਪਰ ਉਹ ਖਰਚਾ ਦੇਣ ਲਈ ਨਹੀਂ।
ਸਰਕਾਰ ਤੋਂ ਸਾਡੀ ਇੱਕੋ ਇੱਕ ਮੰਗ ਆ ਗਈ ਕਿ ਸਿੱਖਿਆ ਵਿਭਾਗ ਦੇ ਵਿੱਚ ਜਲਦ ਇਹਨਾਂ ਟੀਚਰਾਂ ਨੂੰ ਰੈਗੂਲਰ ਕੀਤਾ ਜਾਵੇ। ਭਰਤੀ ਜਿਹੜੀ ਪਾਰਦਰਸ਼ੀ ਆ, ਕੋਈ ਖਜ਼ਾਨੇ ਤੇ ਬੋਝ ਨਹੀਂ ਪੈਂਦਾ। ਪਰ ਸਰਕਾਰ ਦਾ ਮਨਸੂਬਾ ਕੀ ਹੈਗਾ, ਮੁੱਖ ਮੰਤਰੀ ਦਾ, ਸਿੱਖਿਆ ਮੰਤਰੀ ਦਾ ਤੇ ਵਿੱਤ ਮੰਤਰੀ ਦਾ, ਉਹ ਅੱਜ ਤੱਕ ਸਾਨੂੰ ਸਮਝ ਨਹੀਂ ਆਇਆ।
ਜਿੱਥੇ ਇੱਕ ਪਾਸੇ ਮਹਿਲਨੁਮਾ ਸਕੂਲ, ਉੱਥੇ ਐਲਨ ਵੈਲਨ ਆਕਾਸ਼ ਇੰਸਟੀਚਿਊਟ ਵਰਗੇ ਜਿਹੜੇ ਇੰਸਟੀਚਿਊਟ ਆ, ਜਿਹੜੇ ਥੱਬਾ ਥੱਬਾ ਨੋਟਾਂ ਦੇ ਇੱਕ ਇੱਕ ਮਹੀਨੇ ਦੀਆਂ ਫੀਸਾਂ ਲੈਂਦੇ ਆ, ਉਹਨਾਂ ਸਕੂਲਾਂ ਦੇ ਮੁਕਾਬਲੇ ਇਹ ਵਿਦਿਆਰਥੀ ਆ ਜਿਹੜੇ ਇੱਕ ਰੁਪਈਆ ਵੀ ਨਹੀਂ ਦੇ ਸਕਦੇ।
ਮੀਟਿੰਗਾਂ ਹੁੰਦੀਆਂ ਨੇ, ਹੋ ਵੀ ਜਾਂਦੀਆਂ ਨੇ, ਟਾਈਮ ਤੇ ਨਹੀਂ ਹੁੰਦੀਆਂ, ਡਿਲੇ ਹੋ ਜਾਂਦੀਆਂ ਨੇ, ਅੱਗੇ ਕੋਈ ਮੁੱਲ ਨਹੀਂ ਨਿਕਲਦਾ ਉਸ ਚੀਜ਼ ਦਾ। ਤੇ ਅਸੀਂ ਇਹ ਆਸ ਕਰਦੇ ਹਾਂ ਕਿ ਅੱਜ ਦਾ ਜਿਹੜਾ ਪ੍ਰਦਰਸ਼ਨ ਆ ਸਾਡਾ, ਜਿਸ ਤਰ੍ਹਾਂ ਦੇ ਨਾਲ ਅਧਿਆਪਕ ਥੱਲੇ ਡਿੱਗੇ, ਅਧਿਆਪਕਾਂ ਦਾ ਨਿਰਾਦਰ ਕੀਤਾ ਗਿਆ, ਘੱਟੋ ਘੱਟ ਮੁੱਖ ਮੰਤਰੀ ਨੂੰ ਹੁਣ ਤਾਂ ਗੱਲ ਸੁਣ ਲੈਣੀ ਚਾਹੀਦੀ ਆ।
ਇਹਨਾਂ ਵਿਦਿਆਰਥੀ ਨੂੰ ਇਹੋ ਜਿਹੇ ਇਹੋ ਜਿਹੇ ਟੈਸਟ ਕਲੀਅਰ ਕਰ ਰਹੇ ਆ, ਫੇਰ ਵੀ ਸਰਕਾਰ ਦੀ ਦਇਆ ਨਹੀਂ ਆਉਂਦੀ। ਇਹ ਦਇਆ ਨਾ ਅੱਜ ਆਵੇ ਨਾ ਕੱਲ੍ਹ ਆਵੇ। ਸੋ ਜਿੰਨੀ ਸਾਡਾ ਸਮਝ ਦਾ ਤਜਰਬਾ ਕਿ ਮਿੱਤਰ ਪਿਆਰਿਓ, ਕੋਈ ਨਹੀਂ, ਅਜੇ ਤੁਸੀਂ ਥੋੜੀ ਤਾਕਤ 'ਚ ਆ, ਆਪਣੀ ਤਾਕਤ ਨੂੰ ਵਧਾਓ।
ਉਹਨਾਂ ਨੂੰ ਅਧਿਆਪਕਾਂ ਦੇ ਨਾਲ ਜਿਹੜਾ ਇੱਕ ਮੀਟਿੰਗ ਕਰਨੀ ਚਾਹੀਦੀ ਹੈਗੀ ਤਾਂ ਕਿ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਹੋ ਸਕੇ।
ਜੇ ਤੁਹਾਨੂੰ ਮੀਟਿੰਗ ਨਹੀਂ ਮਿਲਦੀ, ਫੇਰ ਕੀ ਕਰੋਗੇ?
Go to the village, go to the people.
ਤਾਂ ਇਸ ਤੋਂ ਬਾਅਦ ਜਿਹੜਾ ਜੀ ਮੀਟਿੰਗ ਨਹੀਂ ਮਿਲਦੀ ਤਾਂ ਅਸੀਂ ਤਿੱਖਾ ਸੰਘਰਸ਼ ਕਰਾਂਗੇ।
ਲੋਕਾਂ ਕੋਲ ਜਾਓ, ਲੋਕਾਂ ਕੋਲ ਆਪਣੀ ਗੱਲ ਦੱਸੋ। ਇਹ ਕੋਈ ਲੋਕ ਲੋਕ ਹਮੇਸ਼ਾ ਮਦਦਗਾਰ ਹੁੰਦੇ ਆ, ਲੋਕ ਹਮੇਸ਼ਾ ਸਹੀ ਬੰਦੇ ਦੀ ਮਦਦ ਕਰਦੇ ਆ।
ਸਵਾਈ ਜਿਹੜਾ ਸਾਡੇ ਆਗੂ ਨੇ ਉਹਨਾਂ ਦਾ ਕੀ ਫੈਸਲਾ ਹੋਏਗਾ, ਅੱਗੇ ਵਧਾਂਗੇ, ਕਿਉਂਕਿ ਮੀਟਿੰਗ ਨਾ ਦੇਣੀ ਤਾਂ ਫਿਰ ਇਹ ਸਿੱਧਾ ਇਹ ਆ ਵੀ ਸਿੱਖਿਆ ਦਾ ਵਿਕਾਸ ਵੀ ਕੀਤਾ ਜਾ ਰਿਹਾ ਤੇ ਉਹਨਾਂ ਟੀਚਰਾਂ ਨੂੰ ਆਪਾਂ ਪਿੱਛੇ ਵੀ ਧੱਕ ਰਹੇ ਮੈਰੀਟੋਰੀਅਸ ਸਕੂਲ ਦੇ ਟੀਚਰਾਂ ਨੂੰ, ਉਸ ਤਰ੍ਹਾਂ ਦੀ ਜਿਹੜੀ ਰਣਨੀਤੀ
ਤੇ ਅਸੀਂ ਜਦੋਂ ਸਾਨੂੰ ਰੁਜ਼ਗਾਰ ਤੇ ਅਸੀਂ ਲੱਗਣਾ ਸੀ, ਦੋ ਹਜ਼ਾਰ ਇੱਕ ਤੋਂ ਪਹਿਲਾਂ ਦੀ ਗੱਲ ਆ, ਤੇ ਦੋ ਹਜ਼ਾਰ ਦੇ
ਮੈਰੀਟੋਰੀਅਸ ਸਕੂਲ ਅ,
ਤੇ ਪਹਿਰਾ ਦਿੱਤਾ ਜਾਊਗਾ।
ਵਿੱਚ ਸਿੱਖਿਆ ਮੰਤਰੀ ਤੋਤਾ ਸਿੰਘ ਹੁੰਦੇ ਸੀ।
ਪੰਜਾਬ ਦੇ ਵਿੱਚ ਕਿੰਨੇ ਹਨ?
ਮੈਰੀਟੋਰੀਅਸ ਸਕੂਲ ਆ ਜਿਹੜੇ ਪੰਜਾਬ ਦੇ ਵਿੱਚ ਦਸ ਸਕੂਲ ਆ ਜੀ।
ਸਾਨੂੰ ਮੀਟਿੰਗ ਦੇ ਵਿੱਚ ਤੋਤਾ ਸਿੰਘ ਨੇ ਇਹ ਕਹਿਤਾ ਸੀ ਕਿ ਜਿੰਨਾ ਚਿਰ ਮੈਂ ਸਿੱਖਿਆ ਮੰਤਰੀ ਆ, ਮੈਂ ਪੰਜ ਪੈਸੇ ਨਹੀਂ ਸਿੱਧੀ ਵਾਲਿਆਂ ਨੂੰ ਲੈਣ ਦਿੰਦਾ ਸਰਕਾਰੀ ਸਕੂਲ ਨੂੰ।
ਪਹਿਲਾਂ ਚੌਦਾਂ ਦੇ ਵਿੱਚ ਛੇ ਸੀਗੇ, ਫਿਰ ਸੋਲਾਂ ਦੇ ਵਿੱਚ ਚਾਰ ਹੋਰ ਸਕੂਲ ਬਣਦੇ ਨੇਗੇ, ਅੰਮ੍ਰਿਤਸਰ, ਬਠਿੰਡਾ, ਇਸ ਤੋਂ ਇਲਾਵਾ ਹੁਸ਼ਿਆਰਪੁਰ, ਤਲਵਾੜੇ ਆ ਜਿਹੜਾ, ਮੋਹਾਲੀ, ਜਲੰਧਰ, ਪਟਿਆਲਾ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਨਾਲ ਹੀ ਆ ਬਿਲਕੁਲ, ਸੰਗਰੂਰ, ਇਸ ਤਰ੍ਹਾਂ ਦੇ ਨਾਲ ਦਸ ਸਕੂਲ ਬਣਦੇ ਆ।
ਇਹ ਚੈਲੰਜ ਹੀ ਕਰਤਾ ਸੀ। ਤੇ ਅਸੀਂ ਮੀਟਿੰਗ 'ਚ ਰੁਕ ਕੇ ਕਹਿ ਕੇ ਆ ਗਏ ਸੀ ਸਾਡੇ ਉਦੋਂ ਜਿਹੜੇ ਹੁਣ ਮੀਤ ਪ੍ਰਧਾਨ ਆ, ਸੀਨੀਅਰ ਮੀਤ ਪ੍ਰਧਾਨ ਆ ਸੁਖਵਿੰਦਰ ਸੁੱਖੀ, ਉਹ ਕਹਿੰਦੇ ਵੀ ਜੇ ਸਮੇਂ 'ਚ ਦਮ ਹੋਇਆ ਅਸੀਂ ਲਵਾਂਗੇ।
ਇਹਨਾਂ ਸਕੂਲਾਂ ਦੇ ਵਿੱਚ ਜਿਹੜਾ ਦਸ ਹਜ਼ਾਰ ਬੱਚਾ ਪੜ੍ਹਦਾ ਗਾ, ਛਿਆਨਵੇਂ ਸੌ ਦੇ ਕਰੀਬ ਜਿਹੜਾ।
ਤੇ ਅਸੀਂ ਉਹਦੀ ਇਹ ਪ੍ਰੋਜੈਕਟ ਦੇ ਵਿੱਚ ਨੌਕਰੀਆਂ ਲਈਆਂ ਮਿਲੀਆਂ ਤਾਂ ਅਸੀਂ ਲੋਕਾਂ ਕੋਲ ਗਏ।
ਤੇ ਟੀਚਰ ਕਿੰਨੇ ਨੇ ਜਿਹੜੇ ਦੀ ਤੁਸੀਂ ਗੱਲ ਕਰ ਰਹੇ ਹੋ?
ਸਾਨੂੰ ਅਸੀਂ ਕਿਹਾ ਕਿ ਜੇ ਇੱਕ ਸੌ ਬਹੱਤਰ ਵਿਦਿਆਰਥੀਆਂ ਨੂੰ ਇੱਕ ਟੀਚਰ ਪੜ੍ਹਾਵੇਗਾ, ਇਹ ਕਿਹੋ ਜਿਹੀ ਐਜੂਕੇਸ਼ਨ ਹੋਊਗੀ?
ਤਾਂ ਟੀਚਰ ਦਾ ਜੇ ਆਪਾਂ ਦੇਖੀਏ ਸੈਂਕੜਿਆਂ ਦੀ ਗਿਣਤੀ ਵਿੱਚ ਹੀ ਆ, ਤਕਰੀਬਨ ਦੋ ਸੌ ਸੱਤਰ, ਬਹੱਤਰ, ਪਝੱਤਰ ਦੀ ਗਿਣਤੀ ਬਣਦੀ ਆ, ਜਿਹਦੇ ਵਿੱਚ ਲੈਕਚਰਾਰ ਨੇਗੇ ਜ਼ਿਆਦਾ ਤੌਰ ਤੇ, ਤੇ ਡੀਪੀਜ਼ ਨੇ ਤੇ ਕੰਪਿਊਟਰ ਟੀਚਰ ਨੇਗੇ ਜ਼ਿਆਦਾਤਰ।
ਤੇ ਅਸੀਂ ਜਾ ਕੇ ਬਿਰਲਾ ਟਾਟਿਆਂ ਦੇ ਜਵਾਕ ਤਾਂ ਹੈ ਨਹੀਂ, ਅਸੀਂ ਜਾ ਕੇ ਕਿਹੜੇ ਸਕੂਲਾਂ 'ਚ ਪੜ੍ਹਾਉਣੇ ਆ?
ਜਿਹੜਾ ਇਹ ਸਕੂਲ ਨੇ ਇੰਗਲਿਸ਼ ਮੀਡੀਅਮ ਦੇ ਸਕੂਲ ਆ, ਕਿਉਂਕਿ ਨਾਨ ਮੈਡੀਕਲ ਨੂੰ ਪੜ੍ਹਾਉਂਦੇ ਨੇ ਅਧਿਆਪਕ, ਮੈਡੀਕਲ ਆ ਤੇ ਕਾਮਰਸ ਆ ਤੇ ਲੈਂਗੁਏਜ ਦੇ ਟੀਚਰ ਵੀ ਆ, ਤਾਂ ਇਸ ਤੋਂ ਇਲਾਵਾ ਕੰਪਿਊਟਰ ਟੀਚਰ ਤੇ ਡੀਪੀ ਟੀਚਰ ਵੀ ਹੈਗੇ ਇਹਦੇ ਵਿੱਚ।
ਅਸੀਂ ਇਹਨਾਂ ਸਕੂਲਾਂ 'ਚ ਪੜ੍ਹਾਉਣਾ। ਅਸੀਂ ਲੋਕਾਂ ਨੂੰ ਨਾਲ ਲਿਆ, ਬੱਚੇ ਦੇ ਮਾਪਿਆਂ ਨੂੰ ਨਾਲ ਲਿਆ, ਉਹ ਲੜਾਈ ਨੂੰ ਅਸੀਂ ਜਿੱਤ ਦੇ ਅੰਜਾਮ ਤੱਕ ਲੈ ਕੇ ਗਏ। ਸੋ ਮੇਰੀ ਬੇਨਤੀ ਹੈ ਕਿ ਤੁਹਾਡੇ ਕੋਲੇ ਵਿਦਿਆਰਥੀ ਜਿਹੜੀ ਲੇਅਰ ਤੇ ਆਉਂਦੇ ਆ, ਉਹ ਲੇਅਰ
ਕੀ ਲੱਗਦਾ ਸਰਕਾਰ ਤੁਹਾਡੀ ਮੰਗਾਂ ਮੰਨੂਗੀ?
ਦੇਖੋ, ਇਹ ਹੁੰਦਾ ਵੀ ਇੱਕ ਸੰਘਰਸ਼ ਹੁੰਦਾਗਾ ਇਸ ਚੀਜ਼ ਦਾ, ਉਹ ਅਸੀਂ ਲੈ ਕੇ ਚੱਲੇ ਆ।
ਬਹੁਤ ਪਾਕ ਤੇ ਸਾਫ਼ ਲੇਅਰ ਹੁੰਦੀ ਆ। ਉਹ ਮਦਦ ਕਰਨ ਵਾਲੇ ਨਾ ਨਫੇ ਵੇਖਦੇ ਆ, ਨਾ ਨਾ ਨੁਕਸਾਨ ਵੇਖਦੇ ਆ।
ਸਾਨੂੰ ਪੂਰੀ ਆਸ ਆ ਵੀ ਜਿਹੜਾ ਸੰਘਰਸ਼ ਆ ਇਹ ਅਸੀਂ ਸਿਰੇ ਲਾਵਾਂਗੇ ਤੇ ਆਪਣੀ ਲੜਾਈ ਨੂੰ ਜਿੱਤਾਂਗੇ, ਤੇ ਸਰਕਾਰ ਨੇ ਜਿਹੜੇ ਹੁਣ ਤੱਕ ਗੱਲ ਨਹੀਂ ਸੁਣੀ, ਇਸ ਨੂੰ ਇਹਦਾ ਜਿਹੜੇ ਭੁਗਤ ਨਤੀਜੇ ਉਹ ਭੁਗਤਣੇ ਪੈਣਗੇ ਆਉਣ ਵਾਲੇ ਸਮੇਂ ਦੇ ਵਿੱਚ।
ਉਹਨਾਂ ਕੋਲੇ ਆਪਣੀ ਗੱਲ ਲੈ ਕੇ ਜਾਓ। ਜਿੰਨੇ ਤਿੰਨ ਸੌ ਢਾਈ ਸੌ ਤੁਸੀਂ ਆ, ਤਿੰਨ ਸੌ ਢਾਈ ਸੌ ਵਿੱਚ ਕਹੋ ਕਿ ਮਿੱਤਰ ਪਿਆਰਿਓ, ਕਿਸੇ ਦੇ ਮਰੇ ਆਪਦੇ ਮਰੇ ਬਿਨਾਂ
ਜੀ ਆਪਣਾ
ਸਰ, ਮੇਰਾ ਨਾਮ ਦਲਜੀਤ ਕੌਰ ਆ, lecturer sir, meritorious teachers union ਆ।
ਕਿਹੜੀ ਯੂਨੀਅਨ ਹੈ ਜੀ? ਕੀ ਕਾਰਨ ਆ ਜੋ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਤੁਹਾਨੂੰ ਪ੍ਰੋਟੈਸਟ ਕਰਨਾ ਪੈ ਰਿਹਾ?
ਸਰ, ਕਾਰਨ ਇਹ ਆ ਕਿ ਪਿਛਲੇ ਗਿਆਰਾਂ ਸਾਲਾਂ ਤੋਂ ਹੀ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਐਜ਼ ਅ ਟੀਚਰ ਕੰਮ ਕਰ ਰਹੇ ਆ, ਐਂਡ ਜਦੋਂ ਸਾਡੀ ਅਪਾਇੰਟਮੈਂਟ ਹੋਈ ਸੀਗੀ, ਉਦੋਂ ਜੋ ਸਾਨੂੰ ਸੈਲਰੀ ਦਿੱਤੀ ਗਈ ਸੀ, ਅੱਜ ਤੋਂ ਗਿਆਰਾਂ ਸਾਲ ਪਹਿਲਾਂ ਜੋ ਸਾਡੀ ਸੈਲਰੀ ਸੀ, ਗਿਆਰਾਂ ਸਾਲਾਂ ਬਾਅਦ ਵੀ ਅਸੀਂ ਉਸੇ ਸੈਲਰੀ ਤੇ ਕੱਚੇ ਜਿਹੜੇ ਆ ਅਧਿਆਪਕ ਦੇ ਤੌਰ ਤੇ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਕੰਮ ਕਰ ਰਹੇ ਹਾਂ। ਮੰਗ ਸਾਡੀ ਇਹ ਆ ਅੱਜ ਦੀ ਕਿ ਅਸੀਂ ਮੁੱਖ ਮੰਤਰੀ ਨੂੰ ਮਿਲਣਾ ਚਾਹੁੰਦੇ ਹਾਂ, ਕਿਉਂਕਿ ਸਾਡੇ ਮੁੱਖ ਮੰਤਰੀ ਜੀ ਕਹਿੰਦੇ ਮੈਂ ਮਾਸਟਰ ਦਾ ਮੁੰਡਾ, ਮੈਂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਲੈ ਕੇ ਆਉਣਾ ਚਾਹੁੰਦਾ, ਤੇ ਜਿਹੜੇ ਸਿੱਖਿਆ ਕ੍ਰਾਂਤੀ ਦੇ ਪੋਸਟਰ ਪੂਰੇ ਪੰਜਾਬ ਦੇ ਵਿੱਚ ਲੱਗੇ ਨੇ, ਉਹ ਪੋਸਟਰ ਦੇ ਵਿੱਚ ਜਿਹੜੇ ਬੱਚੇ ਨੇ, ਉਹ ਬੱਚੇ ਮੈਰੀਟੋਰੀਅਸ ਸਕੂਲਾਂ ਦੇ ਨੇ। ਉਹ ਮੈਰੀਟੋਰੀਅਸ ਸਕੂਲਾਂ ਦੇ ਬੱਚਿਆਂ ਦੇ ਪੋਸਟਰ ਤੇ ਤੁਸੀਂ ਲਗਾ ਦਿੱਤੇ, ਪਰ ਉਹਨਾਂ ਦੇ ਟੀਚਰਸ ਜਿਹੜੇ ਉਹ ਅਜੇ ਵੀ ਸੜਕਾਂ ਤੇ ਰੁਲਦੇ ਪਏ ਨੇ। ਉਹ ਤੁਹਾਨੂੰ ਮਿਲਣ ਆ ਰਹੇ ਨੇ, ਉਹ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਨੇ ਕਿ ਸਾਡਾ ਕੀ ਕਸੂਰ ਆ? ਜੇ ਸਾਡੇ ਬੱਚੇ ਤੁਹਾਡੀ ਸਿੱਖਿਆ ਕ੍ਰਾਂਤੀ ਦਾ ਹਿੱਸਾ ਹੋ ਸਕਦੇ ਨੇ, ਤੇ ਫਿਰ ਅਸੀਂ ਤੁਹਾਡੀ ਸਿੱਖਿਆ ਕ੍ਰਾਂਤੀ ਦਾ ਹਿੱਸਾ ਕਿਉਂ ਨਹੀਂ ਆ? ਸੋ ਸਾਡੀ ਇੱਕੋ ਹੀ ਮੰਗ ਆ ਕਿ ਅਸੀਂ ਮੁੱਖ ਮੰਤਰੀ ਨਾਲ ਮੀਟਿੰਗ ਲੈਣਾ ਚਾਹੁੰਦੇ ਆ ਤੇ ਅਸੀਂ ਆਪਣੇ ਪਿਛਲੇ ਸਾਲਾਂ ਦੇ ਜੋ ਗਿਆਰਾਂ ਸਾਲਾਂ ਦਾ ਸਾਡੇ ਨਾਲ ਪਿਛਲੇ ਸਰਕਾਰਾਂ ਨੇ ਕੀਤਾ, ਜੋ ਇਹ ਵੀ ਸਰਕਾਰ ਕਰ ਰਹੀ ਆ, ਕਿ ਸਾਨੂੰ ਕੱਚ ਸਾਡਾ ਰੁਜ਼ਗਾਰ ਕੱਚਾ ਹੈ, ਸਾਨੂੰ ਇਨਕਰੀਮੈਂਟ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ। ਅਸੀਂ ਸਿਰਫ ਆਪਣੇ ਜੋ ਸਵਾਲਾਂ ਦੇ ਜਵਾਬ ਜਿਹੜੇ ਆ ਉਹ ਮੁੱਖ ਮੰਤਰੀ ਜੀ ਕੋਲੋਂ ਲੈਣਾ ਚਾਹੁੰਦੇ ਆ।
ਕਹਿੰਦੇ ਆ ਕਿ ਅਸੀਂ ਕਹਿੰਦੇ ਆ ਕਿ ਸਾਨੂੰ ਪੂਰਾ।